ਨੂੰ ਸ਼ਰਮਸ਼ਾਰ ਕਰਨ ਵਾਲੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਜਾਂ ਦੱਸਦੀ ਹੈ ਕਿ ਬਰਨਾਲਾ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ 7 ਸਾਲਾ ਇੱਕ ਬੱਚੀ ਦੇ ਨਾਲ 50 ਸਾਲ ਦੇ ਇੱਕ ਵਿਅਕਤੀ, ਜੋ ਕਿ ਰਿਸ਼ਤੇਦਾਰ ਦੱਸਿਆ ਜਾ ਰਿਹਾ, ਉਸ ਵੱਲੋਂ ਜਿਹੜਾ ਆ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਪੀੜਤ ਪਰਿਵਾਰਿਕ ਮੈਂਬਰ ਅਤੇ ਪੁਲਿਸ ਅਧਿਕਾਰੀ?
ਉਧਰ ਆ ਗਿਆ ਛੇੜ ਕਰ ਸਰ, ਉਮਰ ਛੋਟੀ ਹੈਗੀ। ਅਸੀਂ ਗਏ ਥੇ ਮੋਗਾ। ਹਾਂ, ਮੇਰਾ ਘਰ ਵਾਲਾ ਥਾ। ਹਾਂ, ਪਿੱਛੋਂ ਹੋ ਗਿਆ ਹਲਚਲ। ਮੇਰੇ ਘਰ ਵਾਲੇ ਨੇ ਕਰਾਈ ਹੈਗੀ ਹੈ ਪੁਲਿਸ ਥਾਣੇ ਤੇ। ਬਸ ਇਹ ਮੇਰੀ ਕੁੜੀ ਦੀ ਹੈਗੀ ਹੈ, ਇਹ ਜੇ ਕੰਮ ਕੀਤਾ ਹੈਗਾ ਨਾ, ਇਹਨਾਂ ਨੂੰ ਸਜ਼ਾ ਦੀ।
ਇੱਕ ਸਾਡੇ ਕੋਲ ਜੀ ਕੇਸ ਆਇਆ ਸੀਗਾ, 7 ਕੁ ਸਾਲ ਦੀ ਲੜਕੀ ਹੈ ਜਿਹਦੇ ਨਾਲ ਰੇਪ ਹੋਇਆ ਸੀ। ਉਹਦੇ ਵਿੱਚ ਇਹ ਸੀ ਕਿ ਜੈਂਟਸ ਹੈ ਜਿਹੜਾ 50 ਕੁ ਸਾਲ ਦਾ ਹੈ, ਉਹਨਾਂ ਦਾ ਦੂਰ ਦਾ ਕੋਈ ਰਿਸ਼ਤੇਦਾਰ ਹੈ ਜਿਨ੍ਹਾਂ ਨੇ ਇਹ ਕਾਨੂੰਨੀ ਹਰਕਤ ਕੀਤੀ ਹੈ। ਉਹ ਇਸ ਟਾਈਮ ਮੌਕੇ ਤੋਂ ਫਰਾਰ ਹੈ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਉਹਨੂੰ ਟਰੇਸ ਕਰਨ ਲਈ ਤੇ ਲੜਕੀ ਦੀ ਜਿਹੜੀ ਪ੍ਰੋਸੀਡਿੰਗ ਸੀ ਉਹ ਸਾਰੀ ਕੰਪਲੀਟ ਹੋ ਚੁੱਕੀ ਹੈ, ਕੋਰਟ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਮੈਡੀਕਲ ਵਗੈਰਾ ਹੋ ਚੁੱਕਾ ਹੈ।
ਕਿਹਨੇ ਕੀਤਾ, ਉਹਦਾ ਕੀ ਨਾਮ ਹੈ ਜੀ?
ਉਹਨਾਂ ਦਾ ਨਾਮ ਜੀ ਰਾਮ ਲਾਲ।
ਤੇ ਮੈਡਮ, ਕਿਹੜੀ ਕਿਹੜੇ ਧਾਰਾ ਤੇ ਪਰਚਾ ਦਰਜ ਹੋਇਆ ਜੀ?
ਇਹ ਅੰਡਰ ਸੈਕਸ਼ਨ ਜੀ 376 ਦੀਆਂ ਹੈਗੀਆਂ, ਪੌਕਸੋ ਦੇ ਅੰਦਰ ਅੰਡਰ ਕੰਸੀਡਰ ਹੋਈਆਂ ਨੇ।